ਵੇ ਚੋਰੀ ਜਾਣਾ ਵੇ।
Jagraon ਦੇ ਪਿੰਡ ਗਿੱਦੜਵਿੰਡੀ ਵਿਖੇ ਅੱਜ ਅਸੀਂ ਖੜੇ ਹਾਂ, ਜਿੱਥੇ ਕਿ Jagraon ਵਿਖੇ ਕਤਲ ਹੋਏ ਕਬੱਡੀ ਖਿਡਾਰੀ ਤੇਜਪਾਲ ਦਾ ਅੰਤਮ ਸੰਸਕਾਰ ਹੋਇਆ ਹੈ। ਮੌਕੇ ਤੇ ਜਿੱਥੇ ਇਲਾਕੇ ਦੇ ਵੱਖ-ਵੱਖ ਪਿੰਡਾਂ ਚੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ ਤੇਜਪਾਲ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ, ਉੱਥੇ ਹੀ ਤੇਜਪਾਲ ਦੀ ਮਾਤਾ ਸੁਰਿੰਦਰ ਕੌਰ ਨੇ ਵੀ ਉਸ ਦੀ ਅਰਥੀ ਨੂੰ ਜਿੱਥੇ ਮੋਢਾ ਦਿੱਤਾ ਹੈ, ਉੱਥੇ ਹੀ ਉਹਦੀਆਂ ਸਿਹਰੇ ਦੀਆਂ ਸਾਰੀਆਂ ਰਸਮਾਂ ਵੀ ਕੀਤੀਆਂ ਹਨ ਤੇ ਪੂਰੇ ਪਿੰਡ ਵਾਸੀਆਂ ਦੇ ਨਾਲ ਨਾਲ ਉਹਦੇ ਨਾਲ ਕਬੱਡੀ ਖੇਡਦੇ ਖਿਡਾਰੀਆਂ ਨੇ ਵੀ ਕਿਹਾ ਹੈ ਕਿ ਇਹ ਕੋਈ ਨਵੀਂ ਘਟਨਾ ਨਹੀਂ ਹੈ ਕਬੱਡੀ ਪਲੇਅਰਾਂ ਨਾਲ ਧੱਕਾ ਹੋਣ ਦੀ। ਜਿਸ ਤਰ੍ਹਾਂ ਤੇਜਪਾਲ ਨੂੰ ਕਤਲ ਕੀਤਾ ਗਿਆ ਹੈ ਤੇ ਉਸ ਦੇ ਕਤਲ ਲਈ ਜਿੰਨੇ ਵੀ ਮੁਲਜ਼ਮ ਜ਼ਿੰਮੇਵਾਰ ਨੇ, ਉਹਨਾਂ ਨੂੰ Jagraon ਪੁਲਿਸ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੇ ਤਾਂ ਜੋ ਤੇਜਪਾਲ ਨੂੰ ਇਨਸਾਫ ਮਿਲ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅੱਜ ਉਹ ਅੰਤਮ ਸੰਸਕਾਰ ਜਿਹੜਾ ਕਰ ਰਹੇ ਹਨ, ਉਹ ਪੁਲਿਸ ਦੇ ਭਰੋਸੇ ਤੇ ਹੀ ਕਰ ਰਹੇ ਹਨ ਤੇ ਉਹਨਾਂ ਨੂੰ ਉਮੀਦ ਹੈ ਕਿ ਪੁਲਿਸ ਆਪਣੇ ਭਰੋਸੇ ਤੇ ਪੂਰਾ ਖਰਾ ਉਤਰੇਗੀ ਤੇ ਜਿਹੜਾ ਤੀਜਾ ਮੁਲਜ਼ਮ ਅਜੇ ਕਾਲਾ ਰੂਮੀ ਫਰਾਰ ਹੈ, ਉਸ ਨੂੰ ਵੀ ਜਲਦੀ ਕਾਬੂ ਕਰਕੇ ਤੇਜਪਾਲ ਨੂੰ ਬਣਦਾ ਇਨਸਾਫ ਦਿੱਤਾ ਜਾਵੇਗਾ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon.
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਗਿੱਦੜਵਿੰਡੀ ਵੀ ਹੈ ਜੀ। ਅਸੀਂ ਦੋਨੇ ਸਾਥੀ ਦੋਨੇ ਸਾਰੇ ਜਿਵੇਂ ਖੇਡਣ ਵਾਲੇ ਮੁੰਡੇ ਸਾਰੇ ਇਕੱਠੇ ਹੀ ਖੇਡਦੇ ਸੀ।
ਜੀ, ਤੇ ਕਿਵੇਂ ਵਧੀਆ ਪਲੇਅਰ ਸੀਗਾ ਜੀ ਇਹ?
ਮੁੰਡਾ ਬਹੁਤ ਵਧੀਆ ਸੀ, ਬਹੁਤ ਵਧੀਆ ਪਲੇਅਰ ਸੀ, ਇੱਕ ਸਪੋਰਟਸਮੈਨਸ਼ਿਪ ਵਾਲੀ ਉਹਦੇ 'ਚ ਸਾਰੀਆਂ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਬੰਦੇ ਨੂੰ ਚਾਹੀਦੀਆਂ, ਨਿਮਰਤਾ, ਅਤੇ ਉਹ ਬੰਦਾ ਬਹੁਤ ਵਧੀਆ ਜਿਵੇਂ ਕਿ ਤਿਆਰੀ ਕਰ ਰਿਹਾ ਸੀਗਾ ਸੋਚ ਕੇ ਵੀ ਹਾਂ ਮੈਂ ਕੁਛ ਕਰੂੰਗਾ।
ਜੀ, ਧੱਕਾ ਹੀ ਹੋ ਗਿਆ ਵਿਚਾਰੇ ਨਾਲ।
ਧੱਕਾ ਹੋ ਗਿਆ ਜੀ, ਬਹੁਤ ਵੱਡਾ ਧੱਕਾ ਹੋ ਗਿਆ। ਉਹਦੇ ਅੱਧੇ ਸੁਪਨੇ ਉਹਦੇ ਘਰਦਿਆਂ ਦੇ ਪਿੱਛੇ, ਉਹਦੇ ਚਾਹੁਣ ਵਾਲਿਆਂ ਦੇ, ਸਾਰਿਆਂ ਦੇ ਰਹਿ ਗਏ।
ਹੂੰ ਕੀ ਮੰਗ ਕਰਦੇ ਹੋ ਵੀ ਹੁਣ ਇਨਸਾਫ ਮਿਲਣਾ ਚਾਹੀਦਾ?
ਮੰਗ ਇਹੀ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ।
ਜਸ਼ਨ ਆਈ ਲੀੜਾਂ ਤੋਂ ਆ ਮੈਂ, ਸਾਡੇ ਨਾਲ ਹੀ ਖੇਡਦਾ ਸੀ। ਦੋ ਹਜ਼ਾਰ ਬਾਈ ਦੇ ਸਾਰੇ ਮੇਲੇ ਅਸੀਂ ਇਕੱਠੇ ਹੀ ਖੇਡੇ। ਮੇਰੇ ਸੱਟ ਲੱਗ ਗਈ, ਫਿਰ ਥੋੜ੍ਹਾ ਜਿਹਾ ਘੱਟ ਗਿਆ ਖੇਡਣਾ, ਅਤੇ ਉੱਦਾਂ ਸਾਡਾ ਪਿਆਰ ਬਹੁਤ ਜ਼ਿਆਦਾ ਸੀਗਾ।
ਹਾਂ ਜੀ, ਤੇ ਹੁਣ ਕਿਵੇਂ ਮਤਲਬ ਇਹ ਨਾਲ ਜਿਹੜਾ ਧੱਕਾ ਹੋਇਆ, ਕੀ ਮੰਗ ਕਰਦੇ ਹੋ?
ਹਾਂਜੀ, ਇਹ ਇਨਸਾਫ ਮਿਲਣਾ ਚਾਹੀਦਾ ਜੀ। ਇਹ ਤਾਂ ਕਦੋਂ ਦਾ ਚੱਲਦਾ ਆਇਆ ਵਾ, ਇਹ ਕੋਈ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵਾ।
ਹਾਂ
ਅਤੇ ਪਲੇਅਰਾਂ ਨਾਲ ਆਏ ਇੰਨੀ ਤਿਆਰੀ ਕਰਦੇ, ਮਿਹਨਤ ਕਰਦੇ ਆ, ਇੰਨਾ ਟਾਈਮ ਮਿਹਨਤ ਕਰਕੇ ਫਿਰ ਬੰਦੇ ਨੇ ਆਪਦੀ ਗੇਮ ਕਰਨੀ ਹੁੰਦੀ ਅਤੇ ਉਦੋਂ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਜੀ
ਇਹ ਕੋਈ ਪਹਿਲੀ ਵਾਰ ਨਹੀਂ, ਇਹ ਬਹੁਤ ਟਾਈਮ ਦਾ ਹੁੰਦਾ ਆ ਰਿਹਾ ਇਹ।
ਜੀ, ਵੀ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ।
ਮਿਲਣਾ ਚਾਹੀਦਾ ਹੀ ਮਿਲਣਾ ਚਾਹੀਦਾ, ਰੁਕਣੀਆਂ ਚਾਹੀਦੀਆਂ ਜੀ, ਜ਼ਰੂਰ ਰੁਕਣੀਆਂ ਚਾਹੀਦੀਆਂ। ਨਹੀਂ ਤਾਂ ਦੇਖ ਲਓ ਤੁਸੀਂ ਹਾਲ ਇੱਥੇ ਹੁਣ ਪਰਿਵਾਰ ਦਾ ਪਿੱਛੇ ਅਤੇ ਜਿਹੜੇ ਨਾਲ ਖੇਡਦੇ ਮਿੱਤਰਾਂ ਦਾ।
ਹਾਂਜੀ, ਅੱਜ ਸੰਸਕਾਰ ਹੋ ਗਿਆ ਜੀ ਬਸ ਜੀ। ਤੇ ਪੁਲਿਸ ਨੇ ਸਾਨੂੰ ਭਰੋਸਾ ਦਵਾਇਆ, ਤੀਜਾ ਵੀ ਕਿਹੜਾ ਹੈਗਾ ਵਾ ਦੋਸ਼ੀ, ਉਹ ਗ੍ਰਿਫਤਾਰ ਛੇਤੀ ਛੇਤੀ ਕਰ ਲੈਣਗੇ। ਸੰਸਕਾਰ ਅੱਜ ਕਰਤਾ ਜੀ। ਹਾਂਜੀ।
ਬੜਾ ਇਕੱਠ ਹੋਇਆ ਹੈ ਵੱਡਾ।
ਹਾਂਜੀ ਹਾਂਜੀ ਇਕੱਠ ਬਹੁਤ ਹੋਇਆ ਹੋਇਆ ਜੀ। ਬਹੁਤ ਵਧੀਆ ਮੁੰਡੇ ਦਾ ਨੇਚਰ ਸੀਗਾ ਜੀ, ਹਰੇਕ ਨਾਲ ਬਣੀ ਹੋਈ ਸੀਗੀ ਜੀ। ਬਹੁਤ ਸੋਹਣੀ ਕੌਡੀ ਸੀਗੀ ਜੀ ਖੇਡਦਾ ਤੇ ਚੰਗਾ ਪਲੇਅਰ ਸੀਗਾ ਜੀ। ਤੇ ਘਰ ਹੀ ਸਾਰਾ ਪੱਟਿਆ ਗਿਆ ਜੀ। ਇਕੱਲਾ ਬੇਟਾ ਸੀਗਾ ਜੀ, ਇੱਕ ਬੇਟੀ ਸੀਗੀ ਜੀ।
ਸਿਹਰੇ ਦੀਆਂ ਰਸਮਾਂ ਵੀ ਹੁਣ ਕੀਤੀਆਂ ਜੀ?
ਹਾਂਜੀ, ਸਿਹਰੇ ਦੀਆਂ ਰਸਮਾਂ ਵੀ ਕੀਤੀਆਂ, ਹਾਂਜੀ।
ਜਿਹੜੀ ਮਿੱਟੀ ਦੇ ਵਿੱਚ, ਜਿਹੜੇ ਗਰਾਊਂਡ 'ਚ ਤੇਜਪਾਲ ਖੇਡ ਖੇਡ ਕੇ ਕਬੱਡੀ ਖਿਡਾਰੀ ਬਣਿਆ, ਅੱਜ ਉਸੇ ਮਿੱਟੀ 'ਚ ਸਮਾ ਗਿਆ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ ਪਰਿਵਾਰ ਨੂੰ, ਕਿਉਂਕਿ ਮਾਵਾਂ ਪੁੱਤ ਪਾਲਦੀਆਂ, ਜਦੋਂ ਪਲੇਅਰ ਬਣਨੇ ਆ ਤੇ ਮਾਵਾਂ ਆਪਣੇ ਖੂਨ ਪਸੀਨੇ ਨੂੰ ਦਿੰਦੀਆਂ। ਜਿਨ੍ਹਾਂ ਨੇ ਵੀ ਇਸ ਦੁਰਘਟਨਾ ਨੂੰ ਅੰਜਾਮ ਦਿੱਤਾ, ਦੋ ਦੋਸ਼ੀ ਫੜੇ ਗਏ ਆ, ਇੱਕ ਦੋਸ਼ੀ ਜਲਦੀ ਤੋਂ ਜਲਦੀ ਫੜਿਆ ਜਾਏਗਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਹੈ ਬਈ ਇੱਕ ਜਣਾ ਤੁਸੀਂ ਮਾਰ ਦਿੰਦੇ ਹੋ ਤੇ ਬਾਕੀ ਪਰਿਵਾਰ ਸਾਰਾ ਜਿਉਂਦਾ ਮਾਰ ਦਿੰਦੇ ਹੋ, ਉਹਨਾਂ ਦਾ ਸੰਤਾਪ ਕਿਵੇਂ ਝੱਲੋਗੇ? ਮੈਂ ਇਹੀ ਅਰਦਾਸ ਕਰਦੀ ਹਾਂ ਪ੍ਰਮਾਤਮਾ ਅੱਗੇ, ਸਭ ਨੂੰ ਸੁਮੱਤ ਬਖਸ਼।
ਹਾਏ ਵੇ ਚੋਰੀ ਜਾਣਾ ਵੇ।
Jagraon ਦੇ ਪਿੰਡ ਗਿੱਦੜਵਿੰਡੀ ਵਿਖੇ ਅੱਜ ਅਸੀਂ ਖੜੇ ਹਾਂ, ਜਿੱਥੇ ਕਿ Jagraon ਵਿਖੇ ਕਤਲ ਹੋਏ ਕਬੱਡੀ ਖਿਡਾਰੀ ਤੇਜਪਾਲ ਦਾ ਅੰਤਮ ਸੰਸਕਾਰ ਹੋਇਆ ਹੈ। ਮੌਕੇ ਤੇ ਜਿੱਥੇ ਇਲਾਕੇ ਦੇ ਵੱਖ-ਵੱਖ ਪਿੰਡਾਂ ਚੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ ਤੇਜਪਾਲ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ, ਉੱਥੇ ਹੀ ਤੇਜਪਾਲ ਦੀ ਮਾਤਾ ਸੁਰਿੰਦਰ ਕੌਰ ਨੇ ਵੀ ਉਸ ਦੀ ਅਰਥੀ ਨੂੰ ਜਿੱਥੇ ਮੋਢਾ ਦਿੱਤਾ ਹੈ, ਉੱਥੇ ਹੀ ਉਹਦੀਆਂ ਸਿਹਰੇ ਦੀਆਂ ਸਾਰੀਆਂ ਰਸਮਾਂ ਵੀ ਕੀਤੀਆਂ ਹਨ ਤੇ ਪੂਰੇ ਪਿੰਡ ਵਾਸੀਆਂ ਦੇ ਨਾਲ ਨਾਲ ਉਹਦੇ ਨਾਲ ਕਬੱਡੀ ਖੇਡਦੇ ਖਿਡਾਰੀਆਂ ਨੇ ਵੀ ਕਿਹਾ ਹੈ ਕਿ ਇਹ ਕੋਈ ਨਵੀਂ ਘਟਨਾ ਨਹੀਂ ਹੈ ਕਬੱਡੀ ਪਲੇਅਰਾਂ ਨਾਲ ਧੱਕਾ ਹੋਣ ਦੀ। ਜਿਸ ਤਰ੍ਹਾਂ ਤੇਜਪਾਲ ਨੂੰ ਕਤਲ ਕੀਤਾ ਗਿਆ ਹੈ ਤੇ ਉਸ ਦੇ ਕਤਲ ਲਈ ਜਿੰਨੇ ਵੀ ਮੁਲਜ਼ਮ ਜ਼ਿੰਮੇਵਾਰ ਨੇ, ਉਹਨਾਂ ਨੂੰ Jagraon ਪੁਲਿਸ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੇ ਤਾਂ ਜੋ ਤੇਜਪਾਲ ਨੂੰ ਇਨਸਾਫ ਮਿਲ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅੱਜ ਉਹ ਅੰਤਮ ਸੰਸਕਾਰ ਜਿਹੜਾ ਕਰ ਰਹੇ ਹਨ, ਉਹ ਪੁਲਿਸ ਦੇ ਭਰੋਸੇ ਤੇ ਹੀ ਕਰ ਰਹੇ ਹਨ ਤੇ ਉਹਨਾਂ ਨੂੰ ਉਮੀਦ ਹੈ ਕਿ ਪੁਲਿਸ ਆਪਣੇ ਭਰੋਸੇ ਤੇ ਪੂਰਾ ਖਰਾ ਉਤਰੇਗੀ ਤੇ ਜਿਹੜਾ ਤੀਜਾ ਮੁਲਜ਼ਮ ਅਜੇ ਕਾਲਾ ਰੂਮੀ ਫਰਾਰ ਹੈ, ਉਸ ਨੂੰ ਵੀ ਜਲਦੀ ਕਾਬੂ ਕਰਕੇ ਤੇਜਪਾਲ ਨੂੰ ਬਣਦਾ ਇਨਸਾਫ ਦਿੱਤਾ ਜਾਵੇਗਾ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, Jagraon.
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਗਿੱਦੜਵਿੰਡੀ ਵੀ ਹੈ ਜੀ। ਅਸੀਂ ਦੋਨੇ ਸਾਥੀ ਦੋਨੇ ਸਾਰੇ ਜਿਵੇਂ ਖੇਡਣ ਵਾਲੇ ਮੁੰਡੇ ਸਾਰੇ ਇਕੱਠੇ ਹੀ ਖੇਡਦੇ ਸੀ।
ਜੀ, ਤੇ ਕਿਵੇਂ ਵਧੀਆ ਪਲੇਅਰ ਸੀਗਾ ਜੀ ਇਹ?
ਮੁੰਡਾ ਬਹੁਤ ਵਧੀਆ ਸੀ, ਬਹੁਤ ਵਧੀਆ ਪਲੇਅਰ ਸੀ, ਇੱਕ ਸਪੋਰਟਸਮੈਨਸ਼ਿਪ ਵਾਲੀ ਉਹਦੇ 'ਚ ਸਾਰੀਆਂ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਬੰਦੇ ਨੂੰ ਚਾਹੀਦੀਆਂ, ਨਿਮਰਤਾ, ਅਤੇ ਉਹ ਬੰਦਾ ਬਹੁਤ ਵਧੀਆ ਜਿਵੇਂ ਕਿ ਤਿਆਰੀ ਕਰ ਰਿਹਾ ਸੀਗਾ ਸੋਚ ਕੇ ਵੀ ਹਾਂ ਮੈਂ ਕੁਛ ਕਰੂੰਗਾ।
ਜੀ।
ਧੱਕਾ ਹੀ ਹੋ ਗਿਆ ਵਿਚਾਰੇ ਨਾਲ।
ਧੱਕਾ ਹੋ ਗਿਆ ਜੀ, ਬਹੁਤ ਵੱਡਾ ਧੱਕਾ ਹੋ ਗਿਆ। ਉਹਦੇ ਅੱਧੇ ਸੁਪਨੇ ਉਹਦੇ ਘਰਦਿਆਂ ਦੇ ਪਿੱਛੇ, ਉਹਦੇ ਚਾਹਣ ਵਾਲਿਆਂ ਦੇ, ਸਾਰਿਆਂ ਦੇ ਰਹਿ ਗਏ।
ਹੂੰ। ਕੀ ਮੰਗ ਕਰਦੇ ਹੋ ਵੀ ਹੁਣ ਇਨਸਾਫ ਮਿਲਣਾ ਚਾਹੀਦਾ?
ਮੰਗ ਇਹੀ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ।
ਜਸ਼ਨ ਆਈ ਲੀੜਾਂ ਤੋਂ ਆ ਮੈਂ, ਸਾਡੇ ਨਾਲ ਹੀ ਖੇਡਦਾ ਸੀ। ਦੋ ਹਜ਼ਾਰ ਬਾਈ ਦੇ ਸਾਰੇ ਮੇਲੇ ਸੀ ਇਕੱਠੇ ਖੇਡੇ। ਮੇਰੇ ਸੱਟ ਲੱਗ ਗਈ, ਫਿਰ ਥੋੜ੍ਹਾ ਜਿਹਾ ਘੱਟ ਗਿਆ ਖੇਡਣਾ, ਤੇ ਉੱਦਾਂ ਸਾਡਾ ਪਿਆਰ ਬਹੁਤ ਜ਼ਿਆਦਾ ਸੀਗਾ।
ਹਾਂ ਜੀ।
ਹਾਂਜੀ,
ਤੇ ਹੁਣ ਕਿਵੇਂ ਮਤਲਬ ਇਹ ਨਾਲ ਜਿਹੜਾ ਧੱਕਾ ਹੋਇਆ, ਕੀ ਮੰਗ ਕਰਦੇ ਹੋ?
ਇਹ ਇਨਸਾਫ ਮਿਲਣਾ ਚਾਹੀਦਾ ਜੀ। ਇਹ ਤਾਂ ਕਦੋਂ ਦਾ ਚੱਲਦਾ ਆਇਆ ਵਾ, ਇਹ ਕੋਈ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵਾ।
ਹਾਂ
ਤੇ ਪਲੇਅਰਾਂ ਨਾਲ ਆਏ ਇੰਨੀ ਤਿਆਰੀ ਕਰਦੇ, ਮਿਹਨਤ ਕਰਦੇ ਆ, ਇੰਨਾ ਟਾਈਮ ਮਿਹਨਤ ਕਰਕੇ ਫਿਰ ਬੰਦੇ ਨੇ ਆਪਦੀ ਗੇਮ ਕਰਨੀ ਹੁੰਦੀ ਤੇ ਉਦੋਂ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਆ। ਇਹ ਕੋਈ ਪਹਿਲੀ ਵਾਰ ਨਹੀਂ, ਇਹ ਬਹੁਤ ਟਾਈਮ ਦਾ ਹੁੰਦਾ ਆ ਰਿਹਾ ਇਹ।
ਜੀ, ਵੀ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ।
ਮਿਲਣਾ ਚਾਹੀਦਾ ਹੀ ਮਿਲਣਾ ਚਾਹੀਦਾ, ਰੁਕਣੀਆਂ ਚਾਹੀਦੀਆਂ ਜੀ, ਜ਼ਰੂਰ ਰੁਕਣੀਆਂ ਚਾਹੀਦੀਆਂ। ਨਹੀਂ ਤਾਂ ਦੇਖ ਲਓ ਤੁਸੀਂ ਹਾਲ ਇੱਥੇ ਹੁਣ ਪਰਿਵਾਰ ਦਾ ਪਿੱਛੇ ਤੇ ਜਿਹੜੇ ਨਾਲ ਖੇਡਦੇ ਮਿੱਤਰਾਂ ਦਾ।
ਹਾਂਜੀ, ਅੱਜ ਸੰਸਕਾਰ ਹੋ ਗਿਆ ਜੀ ਬਸ ਜੀ। ਤੇ ਪੁਲਿਸ ਨੇ ਸਾਨੂੰ ਭਰੋਸਾ ਦਵਾਇਆ, ਤੀਜਾ ਵੀ ਕਿਹੜਾ ਹੈਗਾ ਵਾ ਦੋਸ਼ੀ, ਉਹ ਗ੍ਰਿਫਤਾਰ ਸੀ ਛੇਤੀ ਕਰ ਲੈਣਗੇ।
ਜੀ।
ਸੰਸਕਾਰ ਅੱਜ ਕਰਤਾ ਜੀ। ਹਾਂਜੀ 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 ਇਕੱਠ ਬਹੁਤ ਹੋਇਆ ਹੋਇਆ ਜੀ।
ਬੜਾ ਇਕੱਠ ਹੋਇਆ ਹੈ ਵੱਡਾ ਜੀ।
ਬਹੁਤ ਵਧੀਆ ਮੁੰਡੇ ਦਾ ਨੇਚਰ ਸੀਗਾ ਜੀ, ਹਰੇਕ ਨਾਲ ਬਣੀ ਹੋਈ ਸੀਗੀ ਜੀ। ਬਹੁਤ ਸੋਹਣੀ ਕੌਡੀ ਸੀਗੀ ਜੀ ਖੇਡਦਾ, ਤੇ ਚੰਗਾ ਪਲੇਅਰ ਸੀਗਾ ਜੀ। ਤੇ ਘਰ ਹੀ ਸਾਰਾ ਪੱਟਿਆ ਗਿਆ ਜੀ। ਇਕੱਲਾ ਬੇਟਾ ਸੀਗਾ ਜੀ, ਇੱਕ ਬੇਟੀ ਸੀਗੀ ਜੀ।
ਸਿਹਰੇ ਦੀਆਂ ਰਸਮਾਂ ਵੀ ਹੁਣ ਕੀਤੀਆਂ ਜੀ।
ਹਾਂਜੀ, ਸਿਹਰੇ ਦੀਆਂ ਰਸਮਾਂ ਵੀ ਕੀਤੀਆਂ ਹਾਂਜੀ।
ਹਾਂਜੀ।
ਜਿਹੜੀ ਮਿੱਟੀ ਦੇ ਵਿੱਚ, ਜਿਹੜੇ ਗਰਾਊਂਡ 'ਚ ਤੇਜਪਾਲ ਖੇਡ ਖੇਡ ਕੇ ਕਬੱਡੀ ਖਿਡਾਰੀ ਬਣਿਆ, ਅੱਜ ਉਸੇ ਮਿੱਟੀ 'ਚ ਸਮਾ ਗਿਆ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ ਪਰਿਵਾਰ ਨੂੰ, ਕਿਉਂਕਿ ਮਾਵਾਂ ਪੁੱਤ ਪਾਲਦੀਆਂ, ਜਦੋਂ ਪਲੇਅਰ ਬਣਨੇ ਆ ਤੇ ਮਾਵਾਂ ਆਪਣੇ ਖੂਨ ਪਸੀਨੇ ਨੂੰ ਦਿੰਦੀਆਂ। ਜਿਨ੍ਹਾਂ ਨੇ ਵੀ ਇਸ ਦੁਰਘਟਨਾ ਨੂੰ ਅੰਜਾਮ ਦਿੱਤਾ, ਦੋ ਦੋਸ਼ੀ ਫੜੇ ਗਏ ਆ, ਇੱਕ ਦੋਸ਼ੀ ਜਲਦੀ ਤੋਂ ਜਲਦੀ ਫੜਿਆ ਜਾਏਗਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਹੈ ਬਈ ਇੱਕ ਜਣਾ ਤੁਸੀਂ ਮਾਰ ਦਿੰਦੇ ਹੋ ਤੇ ਬਾਕੀ ਪਰਿਵਾਰ ਸਾਰਾ ਜਿਉਂਦਾ ਮਾਰ ਦਿੰਦੇ ਹੋ, ਉਹਨਾਂ ਦਾ ਸੰਤਾਪ ਕਿਵੇਂ ਝੱਲੋਗੇ? ਮੈਂ ਇਹੀ ਅਰਦਾਸ ਕਰਦੀ ਹਾਂ ਪ੍ਰਮਾਤਮਾ ਅੱਗੇ, ਸਭ ਨੂੰ ਸੁਮੱਤ ਬਖਸ਼।